ਕਿ ਚੁੱਲੂ ਭਰ ਪਾਣੀ 'ਚ ਡੁੱਬ ਜਾਣਾ ਚਾਹੀਦਾ ਇਹੋ ਜਿਹੀਆਂ ਸਰਕਾਰਾਂ ਨੂੰ, ਪਰ ਇੱਥੇ ਬਹੁਤ ਹੈ ਜੇ ਕਿਸੇ ਨੇ ਆ ਕੇ ਡੁੱਬਣਾ ਹੈ, ਕਿਉਂਕਿ ਪ੍ਰਬੰਧ ਤੁਹਾਡੇ ਕੋਈ ਨਹੀਂ, ਕਿਸੇ ਕਿਸਮ ਦੀ ਕੋਈ ਦਿਖਾਈ ਨਹੀਂ ਦਿੱਤੀ। ਜਿਹੜੀਆਂ ਸਮਾਜ ਸੇਵੀ ਸੰਸਥਾਵਾਂ ਉਹ ਲੱਗੀਆਂ ਹੋਈਆਂ, ਪਰ ਸਰਕਾਰ ਦਾ ਪ੍ਰਬੰਧ ਉਸ ਤਰੀਕੇ ਨਾਲ ਨਹੀਂ ਹੈ। ਕੀ ਪਤਾ ਨਹੀਂ ਸੀ ਕਿ ਇਹ ਪਾਣੀ ਆਉਣਾ ਇੱਧਰ? ਸਰਕਾਰ ਵੱਲੋਂ ਹਜੇ ਤੱਕ ਬੋਟ ਦਾ ਪ੍ਰਬੰਧ ਵੀ ਨਾ ਹੋਣਾ ਕਿਵੇਂ ਦੀ? ਅੰਦਰ ਲੋਕਾਂ ਦੇ ਇਹ ਹਾਲਾਤ ਨੇ ਕਿ ਲੋਕ ਤਰਸ ਰਹੇ ਨੇ ਕਿ ਕੋਈ ਬੇੜੀ ਆਵੇ ਤੇ ਸਾਨੂੰ ਬੰਨੇ ਲਾਵੇ। ਲੋਕ ਜਦੋਂ ਕੋਈ ਬੋਟ ਜਾਂਦੀ ਆ, ਹੱਥ ਮਾਰਦੇ ਨੇ, ਮਿੰਨਤਾਂ ਕਰਦੇ ਨੇ, ਕੋਈ ਕਹਿੰਦਾ ਸਾਨੂੰ ਲੈ ਜਾਓ, ਕੋਈ ਕਹਿੰਦਾ ਸਾਨੂੰ ਲੈ ਜਾਓ, ਕੋਈ ਕਹਿੰਦਾ ਸਾਡੀ ਬਾਂਹ ਫੜ ਲਓ। ਇਹ ਸਾਰੇ ਲੋਕ ਉਹ ਨੇ ਜਿਹੜੇ ਸਰਕਾਰ ਨੂੰ ਟੈਕਸ ਦਿੰਦੇ ਨੇ, ਜਿਨ੍ਹਾਂ ਦੀ ਵਜ੍ਹਾ ਨਾਲ ਸਰਕਾਰ ਚੱਲਦੀ ਹੈ ਤੇ ਜਿਨ੍ਹਾਂ ਦੀ ਵਜ੍ਹਾ ਨਾਲ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਹਾਜ਼ ਚੜ੍ਹ ਕੇ ਤਾਮਿਲਨਾਡੂ ਜਾ ਕੇ ਇਡਲੀ ਖਾ ਆਉਂਦੇ ਨੇ। ਇਹ ਉਹ ਲੋਕ ਨੇ, ਪਰ ਇਹ ਲੋਕ ਛੱਡ ਦਿੱਤੇ ਆ ਰੱਬ ਆਸਰੇ ਕਿ ਜੇ ਕੋਈ ਕੱਢ ਸਕਦਾ ਕੱਢ ਲਓ, ਨਹੀਂ ਤਾਂ ਡੁੱਬਦੇ ਮਰ ਜਾਓ। ਤੇ ਮੁੱਖ ਮੰਤਰੀ ਸਾਹਿਬ ਇਹ ਗੱਲ ਕਹਿ ਦਿੰਦੇ ਨੇ ਕਿ ਅਸੀਂ ਟੀਮਾਂ ਬਣਾ ਦਿੱਤੀਆਂ, ਅਸੀਂ ਫਲਾਣੇ ਮੰਤਰੀ ਦੀ ਡਿਊਟੀ ਲਾ ਦਿੱਤੀ ਹੈ, ਫਲਾਣੇ ਸੰਤਰੀ ਦੀ ਡਿਊਟੀ ਲਾ ਦਿੱਤੀ ਹੈ, ਟੀਮਾਂ ਬਣਾ ਦਿੱਤੀਆਂ, ਪਰ ਅਸਲ ਦੇ ਵਿੱਚ ਪ੍ਰਬੰਧ ਕਿਤੇ ਵੀ ਤੁਹਾਨੂੰ ਦਿਖਾਈ ਨਹੀਂ ਦੇਵੇਗਾ। ਮੁਆਵਜ਼ੇ ਤਾਂ ਦੂਰ ਦੀ ਗੱਲ ਹੈ, ਜਿਹੜੇ ਲੋਕ ਅੰਦਰ ਫਸੇ ਹੋਏ ਆ, ਡੁੱਬ ਰਹੇ ਨੇ, ਗਲ ਗਲ ਤੱਕ ਉਹਨਾਂ ਦੇ ਪਾਣੀ ਆ, ਉਹਨਾਂ ਨੂੰ ਕੱਢਣ ਦਾ ਕੋਈ ਪ੍ਰਬੰਧ ਨਹੀਂ। ਸਰਕਾਰ ਦਾ ਕੋਈ ਵੀ ਬੰਦਾ, ਚਾਹੇ ਮੁੱਖ ਮੰਤਰੀ ਹੈ ਚਾਹੇ ਮੰਤਰੀ ਹੈ, ਚੈਲੰਜ ਹੈ ਸਾਡਾ ਕਿ ਇੱਥੇ ਸਰਕਾਰ ਦਾ ਇੱਕ ਵੀ ਪ੍ਰਬੰਧ ਦਿਖਾਈ ਦਿੱਤਾ ਹੋਵੇ। ਫਿਰੋਜ਼ਪੁਰ ਦੇ ਪਿੰਡਾਂ ਦੇ ਵਿੱਚ ਹੜ੍ਹ ਆਇਆ ਹੋਇਆ, ਪਰ ਸਰਕਾਰ ਦਾ ਇੱਕ ਵੀ ਪਰਸੈਂਟ ਪ੍ਰਬੰਧ ਇੱਥੇ ਤੁਹਾਨੂੰ ਦਿਖਾਈ ਨਹੀਂ ਦੇਵੇਗਾ। ਨਾ ਤਾਂ ਕੋਈ ਬੋਟ ਹੈ, ਨਾ ਲੋਕਾਂ ਦੇ ਲਈ ਕੋਈ ਜਿਹੜਾ ਹਰੇ ਚਾਰੇ ਦਾ ਪ੍ਰਬੰਧ ਹੈ, ਨਾ ਲੋਕਾਂ ਨੂੰ ਕੱਢਣ ਦਾ ਪ੍ਰਬੰਧ ਹੈ। ਅੰਦਰ ਜਾ ਕੇ ਅਸੀਂ ਦੇਖ ਕੇ ਆਏ ਹਾਂ, ਅੰਦਰ ਲੋਕਾਂ ਦੇ ਇਹ ਹਾਲਾਤ ਨੇ ਕਿ ਲੋਕ ਤਰਸ ਰਹੇ ਨੇ ਕਿ ਕੋਈ ਬੇੜੀ ਆਵੇ ਤੇ ਸਾਨੂੰ ਬੰਨੇ ਲਾਵੇ, ਪਰ ਸਰਕਾਰ ਵੱਲੋਂ ਨਾ ਕੋਈ ਬੇੜੀ ਦਾ ਪ੍ਰਬੰਧ, ਨਾ ਕੋਈ ਕਿਸੇ ਹੋਰ ਤਰੀਕੇ ਦਾ ਪ੍ਰਬੰਧ। ਸਵੇਰੇ ਇੱਥੇ DC ਸਾਹਿਬ ਆ ਕੇ ਗਏ ਆ, ਗੱਲਾਂ ਬਹੁਤ ਵੱਡੀਆਂ ਵੱਡੀਆਂ ਕਰ ਗਏ ਆ, ਕੋਲੇ ਤਹਿਸੀਲਦਾਰ ਖੜੇ ਸੀ, ਉਹ ਉਹਨਾਂ ਦੀ ਪੁੱਛ-ਪੁੱਛ ਕਰਨ ਤੇ ਲੱਗੇ ਹੋਏ ਸੀ, ਪਰ ਅਸਲ ਹਕੀਕਤ ਦੇ ਵਿੱਚ ਇੱਥੇ ਜੇ ਪ੍ਰਬੰਧ ਦੇਖਣਾ ਹੈ, ਸਰਕਾਰ ਦਾ ਕੋਈ ਵੀ ਬੰਦਾ, ਚਾਹੇ ਮੁੱਖ ਮੰਤਰੀ ਹੈ ਚਾਹੇ ਮੰਤਰੀ ਹੈ, ਚੈਲੰਜ ਹੈ ਸਾਡਾ ਕਿ ਇੱਥੇ ਸਰਕਾਰ ਦਾ ਇੱਕ ਵੀ ਪ੍ਰਬੰਧ ਦਿਖਾਈ ਦਿੱਤਾ ਹੋਵੇ। ਜੇ ਪ੍ਰਬੰਧ ਖੜਾ ਤਾਂ ਆਹ ਪ੍ਰਭ ਆਸਰਾ ਵਾਲੇ ਵੀਰ ਨੇ ਜਾਂ ਵਾਰਸ ਪੰਜਾਬ ਦੇ ਜਥੇਬੰਦੀ ਜਾਂ ਹੋਰ ਇੱਥੇ ਜਿਹੜੀਆਂ ਸਿੱਖ ਸੰਸਥਾਵਾਂ ਜਾਂ ਸਮਾਜ ਸੇਵੀ ਸੰਸਥਾਵਾਂ, ਉਹਨਾਂ ਦਾ ਪ੍ਰਬੰਧ ਹੈ। ਪਰ ਜਿਹੜੀ ਸਰਕਾਰ ਹੈ, ਜਿਹਦੀ ਮੁੱਢਲੀ ਡਿਊਟੀ ਬਣਦੀ ਹੈ ਕਿ ਆਪਦੇ ਲੋਕਾਂ ਨੂੰ ਜਦੋਂ ਉਹਨਾਂ ਤੇ ਸਮੱਸਿਆ ਆਵੇ ਉਹਨਾਂ ਦੀ ਬਾਂਹ ਫੜਨ, ਕਿਉਂਕਿ ਸਾਰੇ ਲੋਕ ਉਹ ਨੇ ਜਿਹੜੇ ਸਰਕਾਰ ਨੂੰ ਟੈਕਸ ਦਿੰਦੇ ਨੇ, ਜਿਨ੍ਹਾਂ ਦੀ ਵਜ੍ਹਾ ਨਾਲ ਸਰਕਾਰ ਚੱਲਦੀ ਹੈ ਤੇ ਜਿਨ੍ਹਾਂ ਦੀ ਵਜ੍ਹਾ ਨਾਲ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਹਾਜ਼ ਚੜ੍ਹ ਕੇ ਤਾਮਿਲਨਾਡੂ ਜਾ ਕੇ ਇਡਲੀ ਖਾ ਆਉਂਦੇ ਨੇ। ਇਹ ਉਹ ਲੋਕ ਨੇ, ਪਰ ਇਹ ਲੋਕ ਛੱਡ ਦਿੱਤੇ ਆ ਰੱਬ ਆਸਰੇ ਕਿ ਜੇ ਕੋਈ ਕੱਢ ਸਕਦਾ ਕੱਢ ਲਓ, ਨਹੀਂ ਤਾਂ ਡੁੱਬਦੇ ਮਰ ਜਾਓ। ਲੋਕਾਂ ਦੇ ਹਾਲਾਤ ਇਹ ਨੇ, ਲੋਕ ਐਂ ਤਰਸ ਰਹੇ ਨੇ ਜਿਵੇਂ ਕਿ ਕੋਈ ਕਦੇ ਉਹਨਾਂ ਨੇ ਕੋਈ ਚੀਜ਼ ਦੇਖੀ ਨਾ ਹੋਵੇ। ਲੋਕ ਜਦੋਂ ਕੋਈ ਬੋਟ ਜਾਂਦੀ ਆ, ਹੱਥ ਮਾਰਦੇ ਨੇ, ਮਿੰਨਤਾਂ ਕਰਦੇ ਨੇ, ਕੋਈ ਕਹਿੰਦਾ ਸਾਨੂੰ ਲੈ ਜਾਓ, ਕੋਈ ਕਹਿੰਦਾ ਸਾਨੂੰ ਲੈ ਜਾਓ, ਕੋਈ ਕਹਿੰਦਾ ਸਾਡੀ ਬਾਂਹ ਫੜ ਲਓ। ਇਹ ਹਾਲਾਤ ਇੱਥੇ ਬਣੇ ਹੋਏ ਨੇ, ਪਰ ਸਰਕਾਰ ਦਾ ਕੋਈ ਵੀ ਨੁਮਾਇੰਦਾ, ਨੁਮਾਇੰਦੇ ਤੋਂ ਕਰਵਾਉਣਾ ਵੀ ਕੀ ਹੈ? ਜੇ DC ਸਾਹਿਬ ਆ ਜਾਣਗੇ, ਲੋਕਾਂ ਨੂੰ ਉਹਨਾਂ ਦੇ ਆਇਆਂ ਦਾ ਕੋਈ ਫਾਇਦਾ ਨਹੀਂ ਹੋਣਾ। ਲੋਕਾਂ ਨੂੰ ਫਾਇਦਾ ਉਦੋਂ ਹੋਵੇਗਾ ਜਦੋਂ ਇੱਥੇ ਕੋਈ ਪ੍ਰਬੰਧ ਹੋਵੇਗਾ। ਤੁਸੀਂ ਜਿੱਥੇ ਮਰਜ਼ੀ ਪਾਸੇ ਦੇਖ ਲਓ, ਪਾਣੀ ਪਾਣੀ ਹੈ ਲੋਕਾਂ, ਪਰ ਸਰਕਾਰ ਦੀ ਜੇ ਕਹਿਣਾ ਹੋਵੇ ਕਿ ਡੁੱਬਣ ਲਈ ਪਾਣੀ ਬਹੁਤ ਹੈ, ਵੈਸੇ ਤਾਂ ਹੁੰਦਾ ਕਿ ਚੁੱਲੂ ਭਰ ਪਾਣੀ 'ਚ ਡੁੱਬ ਜਾਣਾ ਚਾਹੀਦਾ ਇਹੋ ਜਿਹੀਆਂ ਸਰਕਾਰਾਂ ਨੂੰ, ਪਰ ਇੱਥੇ ਬਹੁਤ ਹੈ ਜੇ ਕਿਸੇ ਨੇ ਆ ਕੇ ਡੁੱਬਣਾ ਹੈ, ਕਿਉਂਕਿ ਪ੍ਰਬੰਧ ਤੁਹਾਡੇ ਕੋਈ ਨਹੀਂ, ਕਿਸੇ ਕਿਸਮ ਦੀ ਕੋਈ ਦਿਖਾਈ ਨਹੀਂ ਦਿੱਤੀ। ਇੱਥੇ ਕੁਝ ਵੀਰਾਂ ਨੇ ਸਵਾਲ ਸ਼ੁਰੂ ਕੀਤੇ DC ਸਾਹਿਬ ਨੂੰ, ਤਾਂ ਇੱਥੇ ਵੀ ਕਈ ਹੁੰਦੇ ਨੇ ਭਗਤ ਹੁੰਦੇ ਨੇ ਜਿਹੜੇ ਉਹਨਾਂ ਨੂੰ ਚੁੱਪ ਕਰਾਉਣ ਲੱਗ ਗਏ ਕਿ ਨਹੀਂ ਨਹੀਂ ਤੁਸੀਂ ਬੋਲੋ ਨਾ, ਬੋਲੋ ਕਿਉਂ ਨਾ, ਸਵਾਲ ਕਰਨਾ ਤਾਂ ਮੁੱਖ ਮੰਤਰੀ ਸਾਹਿਬ ਕਹਿੰਦੇ ਸੀ, ਮੁਰਗੀ ਮੱਛੀ ਦਾ ਮੁਆਵਜ਼ਾ, ਕੁਕੜੀ ਦਾ ਮੁਆਵਜ਼ਾ, ਆਂਡਿਆਂ ਦਾ ਮੁਆਵਜ਼ਾ ਤਾਂ ਮੁੱਖ ਮੰਤਰੀ ਸਾਹਿਬ ਕਹਿੰਦੇ ਸੀ, ਪਰ ਮੁਆਵਜ਼ੇ ਤਾਂ ਦੂਰ ਦੀ ਗੱਲ ਹੈ, ਜਿਹੜੇ ਲੋਕ ਅੰਦਰ ਫਸੇ ਹੋਏ ਆ, ਡੁੱਬ ਰਹੇ ਨੇ, ਗਲ ਗਲ ਤੱਕ ਉਹਨਾਂ ਦੇ ਪਾਣੀ ਆ, ਉਹਨਾਂ ਨੂੰ ਕੱਢਣ ਦਾ ਕੋਈ ਪ੍ਰਬੰਧ ਨਹੀਂ। ਇਸ ਤਰੀਕੇ ਦੇ ਹਾਲਾਤ ਇੱਥੇ ਬਣੇ ਹੋਏ ਨੇ। ਇਹ ਇਕੱਲਾ ਇੱਕ ਏਰੀਆ ਨਹੀਂ, ਪੂਰੇ ਪੰਜਾਬ ਦੇ ਵਿੱਚ ਇਹ ਹਾਲਾਤ ਨੇ। ਤੇ ਮੁੱਖ ਮੰਤਰੀ ਸਾਹਿਬ ਇਹ ਗੱਲ ਕਹਿ ਦਿੰਦੇ ਨੇ ਕਿ ਅਸੀਂ ਟੀਮਾਂ ਬਣਾ ਦਿੱਤੀਆਂ, ਅਸੀਂ ਫਲਾਣੇ ਮੰਤਰੀ ਦੀ ਡਿਊਟੀ ਲਾ ਦਿੱਤੀ ਹੈ, ਫਲਾਣੇ ਸੰਤਰੀ ਦੀ ਡਿਊਟੀ ਲਾ ਦਿੱਤੀ ਹੈ, ਟੀਮਾਂ ਬਣਾ ਦਿੱਤੀਆਂ, ਪਰ ਅਸਲ ਦੇ ਵਿੱਚ ਪ੍ਰਬੰਧ ਕਿਤੇ ਵੀ ਤੁਹਾਨੂੰ ਦਿਖਾਈ ਨਹੀਂ ਦੇਵੇਗਾ। ਜਦੋਂ ਤੁਸੀਂ ਅੰਦਰ ਜਾਓਗੇ ਤਾਂ ਲੋਕਾਂ ਦੀਆਂ ਅੱਖਾਂ ਦੇ ਵਿੱਚ ਲੋਕ ਡਿਪਰੈਸ਼ਨ ਦੇ ਸ਼ਿਕਾਰ ਹੋ ਰਹੇ ਨੇ, ਪਾਣੀ ਨੂੰ ਦੇਖ ਦੇਖ, ਪਾਣੀ ਨੂੰ ਦੇਖ ਦੇਖ ਮਰੀਜ਼ ਬਣਦੇ ਜਾ ਰਹੇ ਨੇ ਲੋਕ। ਜਿਹੜੀਆਂ ਪ੍ਰੈਗਨੈਂਟ ਔਰਤਾਂ, ਸਮਾਜ ਸੇਵੀ ਸੰਸਥਾਵਾਂ ਦੀਆਂ ਇੱਕ ਇੱਕ ਦੋ ਦੋ ਕਿਸ਼ਤੀਆਂ, ਕਿੰਨਾ ਕੁ ਪ੍ਰਬੰਧ ਜਿਹੜਾ ਜਦੋਂ ਕੋਈ ਵੱਡੇ ਪੱਧਰ ਤੇ ਪ੍ਰਬੰਧ ਕਰਨਾ ਹੁੰਦਾ ਤਾਂ ਸਰਕਾਰ ਨੇ ਕਰਨਾ ਹੁੰਦਾ। ਇਹ ਤਾਂ ਇੱਕ ਮਹਿਜ ਲੋਕ ਜਿੰਨੇ ਕੁ ਮਦਦ ਕਰ ਸਕਦੇ ਉਹ ਕਰ ਰਹੇ ਨੇ, ਪਰ ਸਰਕਾਰ ਦਾ ਇੱਥੇ ਕਿਸੇ ਤਰੀਕੇ ਦਾ ਕੋਈ ਪ੍ਰਬੰਧ ਦਿਖਾਈ ਨਹੀਂ ਦਿੱਤਾ। ਜਿੱਥੋਂ ਤੱਕ ਵੀ ਤਸਵੀਰ ਆ, ਪਾਣੀ ਪਾਣੀ ਹੈ, ਪਰ ਜੇ ਦੇਖ ਲਈਏ ਕਿ ਸਰਕਾਰ ਇੱਥੇ ਕੋਈ ਬੌੜੀ ਹੋਵੇ, ਉਹ ਇੱਥੇ ਨਹੀਂ ਦਿਖਾਈ ਦੇਵੇ। ਘੱਟੋ ਘੱਟ ਇੱਥੇ 10 ਤੋਂ 15 ਜਿਹੜੀਆਂ ਕਿਸ਼ਤੀਆਂ ਦੀ ਲੋੜ ਹੈ, ਉਹ ਇੱਥੇ ਕੋਈ ਨਹੀਂ। ਪਸ਼ੂਆਂ ਲਈ ਅੰਦਰ ਹਰੇ ਚਾਰੇ ਦੀ ਲੋੜ ਆ, ਉਹ ਇੱਥੇ ਕੋਈ ਨਹੀਂ। ਮੈਡੀਕਲ ਸਹੂਲਤਾਂ ਦੇ ਕੈਂਪ ਅੱਧੇ ਤੋਂ ਜ਼ਿਆਦਾ ਸੰਸਥਾਵਾਂ ਨੇ ਲਾਏ ਹੈ, ਅੱਗੇ ਲੰਗਰ ਸੰਸਥਾਵਾਂ ਨੇ ਲਾਏ ਹੈ, ਪਰ ਸਰਕਾਰ ਨੇ ਲੋਕਾਂ ਨੂੰ ਛੱਡ ਦਿੱਤਾ। ਸਰਕਾਰ ਕੋਲੇ ਇਸ਼ਤਿਹਾਰ ਲਾਉਣ ਲਈ ਟਾਈਮ ਹੈ, ਮੀਡੀਆ ਤੇ 800 ਕਰੋੜ ਲਈ ਖਰਚਣ ਲਈ ਟਾਈਮ ਹੈ, ਪਰ ਜੇ ਜ਼ਮੀਨੀ ਹਕੀਕਤ ਤੇ ਆ ਕੇ ਦੇਖਣਾ ਹੋਵੇ ਸਰਕਾਰ ਲਈ ਇੱਥੇ ਕੋਈ ਟਾਈਮ ਨਹੀਂ, ਸਰਕਾਰ ਕੋਲ ਇੱਥੇ ਕੋਈ ਫੰਡ ਨਹੀਂ ਹੈ। ਇਹ ਹਾਲਾਤ ਤੁਸੀਂ ਇੱਥੇ ਸਰਕਾਰ ਦੇ ਦੇਖ ਸਕਦੇ ਹੋ। ਮੈਡਮ, ਸਰਕਾਰ ਵੱਲੋਂ ਹਜੇ ਤੱਕ ਬੋਟ ਦਾ ਪ੍ਰਬੰਧ ਵੀ ਨਾ ਹੋਣਾ, ਕਿਵੇਂ ਦੇਖਦੇ?
ਮੈਂ ਜੀ ਹੁਣੇ ਦੱਸਿਆ ਹੈ ਜੀ ਕਿ ਮੈਂ ਉਹੀ ਟਾਈ ਅਪ ਕਰ ਰਹੀ ਹਾਂ ਆਰਮੀ ਨਾਲ ਵੀ, BSF ਨਾਲ ਵੀ। NDRF ਦੀ ਜਿਹੜੀ ਟੀਮ ਹੈ, ਉਹ ਵੀ ਤੁਹਾਨੂੰ ਪਤਾ ਹੈ ਰੈਕੁਜੀਸ਼ਨ ਹੈ, ਉਹ ਜ਼ੀਰੇ ਲੱਗੀ ਹੋਈ ਹੈ। ਕੱਲ 2:30 ਵਜੇ ਤੱਕ ਉੱਥੇ ਆਪਰੇਸ਼ਨ ਚੱਲਾ ਹੈ। ਸਵੇਰੇ ਕਿਲਚੇ ਅਰਲੀ ਮਾਰਨਿੰਗ ਸ਼ੁਰੂ ਹੋ ਗਿਆ ਹੈ। ਤਾਂ ਆਰਮੀ ਦੀ ਟੀਮ ਮੇਰੀ ਸਾਰੇ, ਜਦੋਂ ਮੈਨੂੰ ਪਤਾ ਲੱਗਿਆ ਕਿ ਇੱਥੇ ਆਪਣਾ ਇਸ਼ੂ ਆ ਰਿਹਾ ਹੈ ਕਿ ਇਵੈਕੂਏਸ਼ਨ ਥੋੜਾ ਜਿਹਾ ਲੇਟ ਹੋ ਗਈ ਹੈ, ਤਾਂ ਇਮੀਡੀਏਟਲੀ ਮੈਂ ਇੱਥੇ ਪਹੁੰਚ ਕੇ ਕੋਆਰਡੀਨੇਟ ਕੀਤਾ ਹੈ। ਆਰਮੀ ਦੀ ਟੀਮ ਵੀ ਪਹੁੰਚ ਰਹੀ ਹੈ।
ਜੀ, ਫਿਰ ਵੀ ਲੋਕ ਕਹਿੰਦੇ ਕਿ ਲੋਕ ਘਰਾਂ 'ਚ ਹੈ, ਜਿਹੜੀਆਂ ਸਮਾਜ ਸੇਵੀ ਸੰਸਥਾਵਾਂ ਉਹ ਲੱਗੀਆਂ ਹੋਈਆਂ, ਪਰ ਸਰਕਾਰ ਦਾ ਪ੍ਰਬੰਧ ਉਸ ਤਰੀਕੇ ਨਾਲ ਨਹੀਂ ਹੈ। ਕੀ ਪਤਾ ਨਹੀਂ ਸੀ ਕਿ ਇਹ ਪਾਣੀ ਆਉਣਾ ਇੱਧਰ ਜੀ?
ਨਹੀਂ, ਡੈਫੀਨੇਟਲੀ ਜੀ, ਜਦੋਂ ਹੀ ਸਾਨੂੰ ਕੱਲ ਆਰਮੀ ਦਾ ਰਾਤੀ ਡਰੋਨ ਸਰਵੇ ਹੋ ਗਿਆ ਹੈ ਤੇ ਡਰੋਨ ਸਰਵੇ ਤੋਂ ਬਾਅਦ ਅੱਜ ਸਵੇਰੇ ਹੀ ਇੱਥੇ ਇਵੈਕੂਏਸ਼ਨ ਸ਼ੁਰੂ ਹੋਣੀ ਸੀ। ਕਿਲਚੇ ਡਿਸਟ੍ਰੈਸ ਕਾਲ ਇਸ ਤੋਂ ਪਹਿਲਾਂ ਆ ਗਈ, ਤਾਂ ਕਰਕੇ ਉੱਥੇ ਡਾਇਵਰਟ ਕਰਨੇ ਕੀਤਾ ਹੈ। ਹੁਣ ਆਪਾਂ ਨੂੰ ਵੀ ਇਹ ਥੋੜਾ ਜਿਹਾ ਆਪਾਂ ਨੂੰ ਸਮਝਣਾ ਚਾਹੀਦਾ ਹੈ ਕਿ ਜੀ ਕੋਈ ਵੀ ਰੈਸਕਿਊ ਆਪਰੇਸ਼ਨ ਹੈ, ਕਿਤੇ ਵੀ 5 ਮਿੰਟਾਂ 'ਚ ਤਾਂ ਹੋ ਨਹੀਂ ਜਾਂਦਾ ਹੈ। ਰੈਸਕਿਊ ਆਪਰੇਸ਼ਨ ਨੂੰ ਟਾਈਮ ਲੱਗਦਾ ਹੈ। ਹੁਣ ਕਿਲਚੇ 50 ਲੋਕ ਉੱਥੇ ਸਟ੍ਰੈਂਡਡ ਸੀ, ਉੱਥੇ ਪਹੁੰਚੇ ਹੈ। ਪਹੁੰਚਣ ਤੇ ਬਾਅਦ ਹੁਣ ਉੱਥੇ 1-1.5 ਘੰਟਾ ਰੈਸਕਿਊ ਕਰਕੇ ਫਿਰ ਇੱਥੇ ਆਪਣਾ ਰਿਲੀਫ ਸੈਂਟਰ ਉੱਥੇ ਚਲਾ ਕੇ ਉਸ ਤੋਂ ਬਾਅਦ ਜਿਹੜੀ ਉੱਥੋਂ ਟੀਮ ਆਰਮੀ ਦੀ ਫ੍ਰੀ ਹੋਊਗੀ, ਉਹ ਇੱਥੇ ਆਊਗੀ। ਨਨਦੀਲੈਸ ਮੈਂ ਐਡੀਸ਼ਨਲ ਟੀਮਸ ਜਿਹੜੀ ਹੈ ਉਹ ਰੈਕੁਜੀਸ਼ਨ ਕਰਨ ਲਈ ਲਿਖ ਦਿੱਤਾ ਹੈ ਆਲਰੇਡੀ।
ਪਤਾ ਲੱਗਿਆ ਕਿੰਨੇ ਘਰ ਪ੍ਰਭਾਵਿਤ ਹੋਏ ਆ, ਕਿੰਨੇ ਪਿੰਡ ਮਤਲਬ ਇਹ ਚ ਪ੍ਰਭਾਵਿਤ ਹੋ ਚੁੱਕੇ?
ਅਰਾਊਂਡ ਤਿੰਨ ਪਿੰਡ ਇੱਥੇ ਦੱਸ ਰਹੇ ਹੈ ਜੀ, 300 400 ਲੋਕ ਇੱਥੇ ਦੱਸ ਰਹੇ ਹੈ ਕਿ ਇਵੈਕੂਏਟ, ਇੱਕ ਮਿੰਟ ਜੀ, ਇੱਕ ਮਿੰਟ, ਇਵੈਕੂਏਸ਼ਨ ਹੋਣੀ ਹੈ, ਤਾਂ ਉਹ ਅਸੀਂ ਬਿਲਕੁਲ ਇੱਥੇ ਹੀ ਹੈ, ਸਾਡੀ ਟੀਮਸ ਇੱਥੇ ਅਵੇਲੇਬਲ ਹੈ ਜੀ ਸਵੇਰ ਤੋਂ। ਥੋੜਾ ਜਿਹਾ ਮੈਂ ਕਹੂੰਗੀ, ਇਹੀ ਅਪੀਲ ਹੈ ਕਿ ਬਿਲਕੁਲ ਅਸੀਂ ਨਾਲ ਹੈ ਜੀ। ਪਰਸੋਂ ਤੋਂ ਸਾਡੇ ਇਵੈਕੂਏਸ਼ਨ ਆਪਰੇਸ਼ਨ ਸ਼ੁਰੂ ਹੋ ਰੱਖੇ ਹੈ, ਇਹ ਤੁਹਾਡੀ ਜਾਣਕਾਰੀ ਲਈ ਹੈ। ਪਰਸੋਂ ਰਾਤ ਤੱਕ, ਦੇਰ ਰਾਤ ਤੱਕ 12 ਵਜੇ ਤੱਕ ਟਿੰਡੀਵਾਲਾ ਤੋਂ ਹੋਏ ਹੈ ਇਵੈਕੂਏਟ, ਆਪਰੇਸ਼ਨਲ ਉੱਥੇ ਕੀਤਾ ਇਵੈਕੂਏਸ਼ਨ ਸੈਂਟਰ। ਕੱਲ ਪੂਰਾ ਦਿਨ ਚਲਾ ਹੈ, 2:30 ਵਜੇ ਤੱਕ ਐਨਡੀਆਰਐਫ ਦੇ, ਤਾਂ ਸਾਰੀ ਜਿੰਨੀ ਏਜੰਸੀਜ਼ ਹੈ, ਐਨਡੀਆਰਐਫ, ਬੀਐਸਐਫ, ਇਹ ਪ੍ਰਾਈਵੇਟ ਏਜੰਸੀ ਰਾਹੀਂ ਤਾਂ ਜੀ ਹੁੰਦਾ ਨਹੀਂ ਹੈ ਕਿਉਂਕਿ ਪਾਣੀ ਦਾ ਲੈਵਲ ਦੇਖਿਓ ਵਧਿਆ ਹੋਇਆ ਹੈ। ਇਹ ਜਿਹੜੀ ਟ੍ਰੇਨਡ ਏਜੰਸੀਜ਼ ਹੈ ਉਹ ਇਵੈਕੂਏਸ਼ਨ ਜਿਹੜਾ ਹੈ ਉਹ ਮੁਕੰਮਲ ਤਰੀਕੇ ਨਾਲ ਕਰਦੀਆਂ।
Thank you.